ਕੀਤੇ ਗਏ ਕਾਲਾ ਧਨੌਲਾ ਦੀ ਮ੍ਰਿਤਕ ਦੇ ਘਰ ਪਹੁੰਚੀ ਤੇ ਫਿਰ ਨਮ ਅੱਖਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਕਾਲਾ ਧਨੌਲਾ ਦੀ ਧੀ ਨੇ ਆਪਣੇ ਪਿਤਾ ਦੀ ਚਿਖਾ ਨੂੰ ਅਗਨੀ ਦਿੱਤੀ ਹੈ। ਤਾਂ ਦੱਸ ਦਈਏ ਕਿ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਵੱਡੀ ਗਿਣਤੀ ਦੇ ਵਿੱਚ ਕਈ ਸ਼ਖਸੀਅਤਾਂ ਕਾਲਾ ਧਨੌਲਾ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੀਆਂ। ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਇੱਕ ਧੀ ਨੇ ਜਦੋਂ ਆਪਣੇ ਪਿਤਾ ਨੂੰ ਇਸ ਹਾਲ ਦੇ ਵਿੱਚ ਦੇਖਿਆ ਤਾਂ ਉਸਦੇ ਸਬਰ ਦਾ ਵੀ ਬੰਨ ਟੁੱਟ ਗਿਆ। ਤਾਂ ਦੱਸ ਦਈਏ ਕਿ ਧੀ ਵੀ ਭੁੱਬਾਂ ਮਾਰ-ਮਾਰ ਕੇ ਰੋਈ ਹੈ। ਕਾਲਾ ਧਨੌਲਾ ਦਾ ਪਿੱਛਾ ਕਰਦੇ ਹੋਏ ਐਂਟੀ ਗੈਂਗਸਟਰ ਟਾਸਕ ਫੋਰਸ ਪਹੁੰਚਦੀ ਹੈ ਤੇ ਫਿਰ ਉਹ ਇੱਕ ਐਨਕਾਊਂਟਰ ਦੇ ਵਿੱਚ ਮਾਰਿਆ ਜਾਂਦਾ ਹੈ। ਉਸ ਦੀ ਮ੍ਰਿਤਕ ਦੇ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੂੰ ਸੌਂਪ ਦਿੱਤੀ ਗਈ ਤੇ ਅੱਜ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਮਾਂ ਭੁੱਬਾਂ ਮਾਰ-ਮਾਰ ਕੇ ਰੋਈ। ਮਾਂ ਦਾ ਕਹਿਣਾ ਹੈ ਕਿ ਉਸ ਦੇ ਪੁੱਤ ਨੇ ਕਈ ਚੰਗੇ ਕੰਮ ਕੀਤੇ। ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਉਸ ਦੇ ਪੁੱਤ ਦੇ ਅੰਤਿਮ ਸੰਸਕਾਰ 'ਚ ਸ਼ਾਮਿਲ ਹੋਣ ਦੇ ਲਈ ਪਹੁੰਚੇ ਨੇ। ਤਾਂ ਉਸ ਵਕਤ ਸਭ ਦੀਆਂ ਅੱਖਾਂ ਨਮ ਹੋ ਗਈਆਂ ਜਦੋਂ ਕਾਲੇ ਧਨੌਲੇ ਦੀ ਧੀ ਦੇ ਵੱਲੋਂ ਆਪਣੇ ਪਿਤਾ ਦੀ ਚਿਖਾ ਨੂੰ ਅਗਨੀ ਦਿੱਤੀ ਗਈ। ਤੇ ਇੱਕ ਵਾਰ ਭਾਵੁਕ ਕਰਦੀਆਂ ਤਸਵੀਰਾਂ ਦਾ ਰੁਖ ਕਰਾਂਗੇ।
ਵੇ ਮੇਰਾ ਰਣਜੀਤ ਪੁੱਤ, ਹਾਏ ਵੇ ਬੋਲ ਪਾ ਪੁੱਤ, ਵੇ ਮੈਨੂੰ ਕਿਤੋਂ ਨਹੀਂ ਪੁੱਤਰਾ ਨਹੀਂ ਲੱਭਦੇ, ਵੇ ਮੈਨੂੰ ਦੇਖ ਲੈ, ਮੈਨੂੰ ਦੇਖ ਲੈ, ਮੈਂ ਤੇਰਾ ਨਹੀਂ ਜਾਣਾ। ਹਾਏ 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 ਮੇਰਾ ਕੀ ਗਲਤੀ ਪਾਇਆ ਪੁੱਤਾ, ਇਹ ਸਾਰਾ ਪੱਕਾ ਫੜ ਕੇ ਜਾਂਦਾ ਪੁੱਤਾ।
ਬਸ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਜਨਮ ਮੁਕਤਿਆਂ ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇ।
ਚਲੋ ਬੇਟੀ ਨੂੰ ਉੱਧਰ ਲੈ ਜਾਓ, ਬੇਟੀ ਉੱਧਰ ਆ ਬੈਠ। ਅੱਗੇ ਯਾਰ, ਉੱਥੇ ਪੁੱਤ, ਉੱਥੇ ਵਗ ਜਾਓ, ਉੱਥੇ ਵਗ ਜਾਓ। ਕੁੜੀਆਂ ਅੱਗੇ ਯਾਰ, ਉੱਥੇ ਵਗ ਜਾਓ ਪੁੱਤ, ਉੱਥੇ। ਆ ਬੇਟੀ ਨੂੰ, ਬੇਟੀ ਨੂੰ ਫੜਾ ਦਿਓ ਮਾੜਾ ਜਿਹਾ।
ਨਹੀਂ ਗਾਹਾਂ ਤੋਂ ਬਸ ਬਸ ਬਸ।
ਚੰਦ ਇਧਰੋਂ ਮੜਾ ਸਾਈਡ ਤੇ ਕਰਾ ਦਿਓ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਬਾਈ, ਪਿੱਛੇ ਹੋ ਜਾਓ। ਆ ਜਾ, ਇਕੱਠੇ ਕਰ ਦੋ ਡਾਕਟਰ ਸਾਹਿਬ, ਮਾੜਾ ਮਾੜਾ ਛੱਡ ਬਾਈ, ਬੜਾ ਪਰਾਂ।
ਮੇਰਾ ਮੇਰਾ ਰਣਜੀਤ ਪੁੱਤ। ਹੱਥ ਬੰਨ੍ਹ ਕੇ ਬੇਨਤੀ ਹੈ, ਮੇਰਾ ਪੁੱਤ ਨਗਰ ਕੌਂਸਲ ਦੇ ਪ੍ਰਧਾਨ ਰਹੇ ਨੇ ਸਤਾਰਾਂ ਸਾਲ, ਦੁਨੀ ਨਗਰ ਕੌਂਸਲ ਦੀ ਸੇਵਾ ਕਰੀ, ਸਾਰੇ ਮਾਈ ਭਾਈਆਂ ਦੀ, ਸਾਰੇ ਆਪਣੇ ਸਮਾਜਿਕ ਕੰਮ ਸਮਾਰੇ, ਸਾਰੇ ਸੜਕਾਂ ਕਢਾਈਆਂ, ਟਰੈਕਟਰ ਲਏ, ਮੋਟਰਾਂ ਸਾਰੀਆਂ ਤਿੰਨ ਚਾਰ ਮੋਟਰਾਂ ਲਵਾਈਆਂ ਮੇਰੇ ਪੁੱਤ ਨੇ, ਆਲੇ ਦੁਆਲੇ ਫਿਰਨੀਆਂ ਪੱਕੀਆਂ ਕਰਾਈਆਂ, ਨਾਲਾ ਪੱਕਾ ਕਰਾਇਆ, ਕਿਸੇ ਪ੍ਰਧਾਨ ਤੋਂ ਹੋਇਆ ਨਹੀਂ ਤੀ। ਬਿਜਲੀ ਨਾਲਾ ਕਢਾ ਕੇ ਸਾਰਾ ਪਾਰ ਕਰਿਆ। ਮੇਰੇ ਮੇਰੇ ਪੁੱਤ ਨੂੰ ਜਿਹੜਾ ਕਾਊਂਟਰ ਬਣਾਉਂਦੇ ਨੇ, ਮੇਰੇ ਪੁੱਤ ਦੇ ਮਗਰ ਹਜ਼ਾਰਾਂ ਦੁਨੀਆ ਮਗਰ ਉਹਦੇ ਸਸਕਾਰ 'ਤੇ ਗਈ ਹੈ। ਜੇ ਮੇਰਾ ਪੁੱਤ ਮਾੜਾ ਹੁੰਦਾ, ਨਗਰ ਦੀ ਸੇਵਾ ਨਾ ਕਰਦਾ ਹੁੰਦਾ, ਕੋਈ ਮਗਰ ਨਹੀਂ ਜਾਂਦਾ ਸੀ। ਕਿਸੇ ਸਾਰੇ ਮਾਈ ਭਾਈ ਦਾ ਕਿਸੇ ਨੂੰ ਬੁਰਾ ਨਹੀਂ ਬੋਲਦਾ, ਪਿੰਡ 'ਚ ਕਿਸੇ ਦੇ ਨਾਲ ਜਿੱਦ ਨਹੀਂ ਪਾਈ ਉਹਨੇ, ਕਿ ਸਭ ਨਾਲ ਸਹਿਚਾਰ ਜਿੱਤੀ, ਲੱਖਾਂ ਹੀ ਦੁਨੀਆ ਉਹਦੇ ਨਾਲ ਸਸਕਾਰ 'ਤੇ ਖੜ੍ਹੀ ਤੀ। ਆਹੀ ਬੇਨਤੀ ਹੈ, ਕੋਈ ਮੇਰਾ ਮਾਈ ਹੈ, ਕੋਈ ਮੇਰਾ ਭਾਈ ਹੈ, ਕੋਈ ਮੇਰਾ ਮਾਂ ਪਿਓ ਹੈ, ਕੋਈ ਮੇਰਾ ਪੁੱਤ ਹੈ, ਕੋਈ ਮੇਰਾ ਭੈਣ ਹੈ। ਮੈਂ ਸਾਰਿਆਂ ਮੂਹਰੇ ਹੀ ਹੱਥ ਬੰਨ੍ਹਦੀ ਹਾਂ, ਰਲ ਮਿਲ ਕੇ ਮੇਰੇ ਪੁੱਤ ਦਾ ਇਨਸਾਫ ਮਿਲਣਾ ਚਾਹੀਦਾ ਵੀ ਮੇਰੇ ਪੁੱਤ ਦਾ ਸਾਥ ਦਿਓ। ਇਹੀ ਬੇਨਤੀ ਹੈ। ਮੇਰਾ ਪੁੱਤ ਅੱਜ ਕੜੀ ਵਰਗਾ ਟੁੱਟ ਗਿਆ, ਮੇਰਾ ਜੱਗ ਸੁੰਨਾ ਹੋ ਗਿਆ। ਮੇਰਾ ਜੱਗ।
ਮਾਤਾ ਜੀ, ਉਹਦੇ ਦਾਦਾ ਜੀ ਵੀ ਯਾਨੀ ਕਿ ਕੋਈ ਦੇਸ਼ ਦੇ ਵਿੱਚ
ਇਹਦੇ ਦਾਦੇ ਜੀ ਨੇ ਬਹਾਦਰੀ ਪਾਈ ਤੇ ਅੱਸੀ ਵਿੱਘੇ ਭੋਏ ਦੀ ਲਟਾ ਮੁਰੱਬਾ ਮਿਲਿਆ, ਬੱਸ ਦਾ ਉਹਨੂੰ ਰੂਟ ਮਿਲਿਆ ਤੇ ਦੁਨੀਆ ਦੀ ਸੇਵਾ ਕਰੀ ਉਹਨੇ। ਹਾਂ, ਇੰਨੀ ਸੇਵਾ ਕਰਕੇ ਤੁਸੀਂ ਸਾਰੇ।
ਬਾਈ ਨੂੰ ਜੀ ਮੈਂ ਘੱਟੋ ਘੱਟ ਜੀ ਆਪਣਾ ਤੀਹ ਪੈਂਤੀ ਸਾਲ ਤੋਂ ਜਾਣਦਾ ਜੀ।
ਕਿੱਦਾਂ ਦਾ ਸੁਭਾਅ ਸੀ, ਕਿੱਦਾਂ ਰਹਿਣੀ ਸਹਿਣੀ ਸੀ?
ਸੁਭਾਅ ਬਹੁਤ ਵਧੀਆ ਸੀ ਜੀ। ਕਦੇ ਇਹਨੇ ਬਾਈ ਨੇ ਕੋਈ ਧੀ ਭੈਣ ਆ ਜੀ ਉਹਦੇ ਨਹੀਂ ਸਾਂਝੀ ਦੀ ਵਿਚਾਰਾ।
ਹੱਥ ਬੰਨ੍ਹ ਕੇ ਬੇਨਤੀ ਹੈ, ਮੇਰਾ ਪੁੱਤ ਨਗਰ ਕੌਂਸਲ ਦੇ ਪ੍ਰਧਾਨ ਰਹੇ ਨੇ।